ਕਰਮ ਸਿੰਘ ਮੁਹਾਲਮੀ ਦੇ ਨਾਂ ਦੀਆਂ ਤਾੜੀਆਂ ਮਾਰ ਦਿਓ, ਕਿਉਂਕਿ ਇਹਨਾਂ ਨੇ ਬਹੁਤ ਖੂਬਸੂਰਤ ਗੀਤ ਲਿਖਿਆ। ਪਿੱਛੇ ਅਸੀਂ ਥੋੜੇ ਚਿਰ ਹੋ ਗਿਆ, ਦੋ ਤਿੰਨ ਮਹੀਨੇ, ਸਾਰੇ ਕਲਾਕਾਰਾਂ ਰਲ ਕੇ ਇੱਕ ਪਹਿਲੀ ਵਾਰੀ ਪੰਜਾਬ ਦੇ ਗੀਤਕਾਰਾਂ ਦਾ ਮੇਲਾ ਕਰਵਾਇਆ। ਪੰਜਾਬ ਦੇ ਸਾਰੇ ਗੀਤਕਾਰ ਸਤਿਕਾਰਯੋਗ ਸਾਰੇ ਆਏ ਸੀ। ਉੱਥੇ ਕਿਹਾ ਗਿਆ ਵੀ ਜਦੋਂ ਗੀਤ ਗਾਉਂਦੇ ਹੋ, ਸਭ ਤੋਂ ਪਹਿਲਾਂ ਜਿਹਦਾ ਲਿਖਿਆ ਹੋਇਆ ਗੀਤ ਉਹਦਾ ਨਾਂ ਬੋਲਿਆ ਕਰੋ। ਮੈਂ ਕਰਮ ਸਿੰਘ ਮੁਹਾਲਮੀ ਦਾ ਪਹਿਲੀ ਵਾਰੀ ਨਾਂ ਬੋਲਿਆ, ਇਸ ਕਰਕੇ ਵੀ ਪਹਿਲਾਂ ਮੈਂ ਕਹਿੰਦਾ ਚੱਲ ਕੋਈ ਗੱਲ ਨਹੀਂ, ਘਰ ਦੀ ਗੱਲ ਹੀ ਆ, ਕਿਉਂਕਿ ਇਹ ਚਾਂਦੀ ਰਾਮ ਦੇ ਸ਼ਾਗਿਰਦ ਆ। ਚਾਂਦੀ ਰਾਮ ਮੇਰਾ ਗੁਰ ਭਾਈ ਆ, ਇਸ ਕਰਕੇ ਦੇਖਣ ਨੂੰ ਇਹਨੇ ਚਿੱਟੀ ਦਾੜੀ ਆ, ਪਰ ਕਹਿੰਦੇ ਮੈਨੂੰ ਇਹ ਚਾਚਾ। ਕਈ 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 ਵਾਰੀ ਮੈਨੂੰ ਭੁਲੇਖਾ ਲੱਗਣ ਜਾਂਦਾ ਵੀ ਮੈਂ ਏਡਾ ਵੱਡਾ ਹੋ ਗਿਆ, ਪਰ ਜਿੰਨਾ ਮਰਜ਼ੀ ਚਾਚਾ ਕਹਿ ਲਓ, ਤਾਇਆ ਕਹਿ ਲਓ, ਮੈਂ ਦਾੜੀ ਨਹੀਂ ਚਿੱਟੀ ਹੋਣ ਦੇਣੀ, ਰੱਖੂਗਾ ਕਾਲੀ ਦੀ ਕਾਲੀ। ਉਹ ਕਲਾ ਇੱਕ ਹੋਰ ਬੈਠਾ, ਉਹ ਵੀ ਮੈਨੂੰ ਤਾਇਆ ਕਹਿੰਦਾ, ਹਾਕਮ ਦਾ ਹਾਕਮ ਦਾ ਸ਼ਾਗਿਰਦ। ਇੱਕ ਹੋਰ ਇਹਦਾ ਕਹਾ ਸ਼ਾਗਿਰਦ ਮੈਨੂੰ ਬਾਬਾ ਕਹਿੰਦਾ। ਇੱਕ ਛੋਟੀ ਜਿਹੀ ਗੱਲ ਆ, ਸਾਡੇ ਬਹੁਤ ਸਾਰੇ ਸਤਿਕਾਰਯੋਗ ਕਲਾਕਾਰ ਬੈਠੇ ਆ, ਕਹਿੰਦੇ ਜਦੋਂ ਧਰਮਿੰਦਰ ਨਵਾਂ ਨਵਾਂ ਬੰਬੇ ਗਿਆ ਤੇ ਉੱਥੇ ਜਾ ਕੇ ਇੱਕ ਉਹਦਾ ਡਰਾਈਵਰ ਹੁੰਦਾ ਸੀ ਬਿੱਲਾ, ਉਹਨੇ ਕਾਕਾ ਮਾੜੀ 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 ਕਰੀ ਮਾੜੀ, ਤੁਹਾਡਾ ਤੁਸੀਂ ਸੁਰ ਕਰਨੀ ਜ਼ਰੂਰੀ ਆ, ਸੁਰ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਮੈਂ ਤਾਂ ਬੇਸੁਰਾ, ਤੁਸੀਂ ਸੁਰ ਕਰਨਾ ਮੈਨੂੰ ਕੋਈ ਗੱਲ ਨਹੀਂ। ਮੈਂ ਕਹਿੰਦੇ ਧਰਮਿੰਦਰ ਜਦੋਂ ਕੈਨੇਡਾ ਉੱਥੇ ਸੌਰੀ ਗਿਆ ਬੰਬੇ, ਤੇ ਧਰਮਿੰਦਰ ਸਾਹਿਬ ਦੀ ਵੱਡੀ ਮਾਰਕੀਟ ਸੀ, ਉਹਦਾ ਕਲੋਜ਼ ਬੰਦਾ ਸੀ, ਉਹਨੇ ਫਿਲਮ ਸ਼ੁਰੂ ਕਰ ਲਈ। ਉਹ ਕਹਿੰਦੇ ਤੁਸੀਂ ਪਾਰਟ ਟਾਈਮ ਕੰਮ ਕਰ ਦਿਓ, ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂਗਾ। ਕਹਿੰਦੇ ਵੇਲੇ ਕੋਲੇ ਕਿਤੇ ਆ ਜਿਓ, ਤੇ ਉਹ ਵੇਲੇ ਕੋਲੇ ਕਦੋਂ ਅੱਧੀ ਰਾਤ ਜਦੋਂ ਵਿਹਲੇ ਹੁੰਦੇ ਸੀ, ਉਹ ਸ਼ੂਟਿੰਗ ਤੇ ਆ ਜਾਂਦੇ ਸੀ। ਇੱਕ ਦਿਨ ਰਾਤ ਨੂੰ ਕਿਤੇ ਸ਼ੂਟਿੰਗ ਤੇ ਆਏ ਤੇ ਉਹਨਾਂ ਦਾ ਸਾਰਾ ਪਰਿਵਾਰ ਉੱਥੇ ਬੈਠਾ ਸੀ। ਥੋੜੀ ਇੱਕੋ ਘੱਟ ਕਰ ਦਿਓ ਸਾਰਾ। ਬਿੱਟੂ ਜੀ ਤੁਹਾਨੂੰ ਤਾਂ ਕਹਿਣ ਦੀ ਲੋੜ ਨਹੀਂ, ਤੁਸੀਂ ਮਾਰ ਕਿਉਂ ਬੇਸ ਬਣਾ ਦਿਓ। ਵਾਹਿਗੁਰੂ। ਸਾਰਾ ਸਾਰਾ ਪਰਿਵਾਰ ਉਹਨਾਂ ਦਾ ਉੱਥੇ ਬੈਠਾ ਸੀ ਤੇ ਉਹਨਾਂ ਦੇ ਜਵਾਕ ਉਹਨੂੰ ਧਰਮਿੰਦਰ ਕਹਿੰਦਾ ਤਾਇਆ ਜੀ ਤਾਇਆ ਜੀ ਤਾਇਆ ਜੀ ਕਰੀ ਜਾਣ। ਉੱਥੇ ਹੀਰੋਇਨ ਖੜੀਆਂ ਸੀ ਦੋ ਤਿੰਨ। ਧਰਮਿੰਦਰ ਨੂੰ ਬੜਾ ਗੁੱਸਾ ਲੱਗਿਆ, ਉਹ ਕਹਿੰਦਾ ਪਰੇ ਲੈ ਗਿਆ, ਕਹਿੰਦਾ ਗੱਲ ਸੁਣ ਲਓ, ਇੱਥੇ ਕਿਸੇ ਨੇ ਮੈਨੂੰ ਤਾਇਆ ਨਹੀਂ ਕਹਿਣਾ, ਘਰ ਜਾ ਕੇ ਭਾਵੇਂ ਸਾਰਾ ਟੱਬਰ ਮੈਨੂੰ ਬਾਬਾ ਕਹਿ ਲਿਓ, ਇੱਥੇ ਮੈਨੂੰ ਭਾਜੀ ਕਹਿਣਾ। ਇਸ ਕਰਕੇ ਜਦੋਂ ਮੈਂ ਸਟੇਜ ਤੇ ਮੈਨੂੰ ਕਿਸੇ ਨੇ ਤਾਇਆ ਚਾਚਾ ਨਹੀਂ ਕਹਿਣਾ, ਬਾਈ ਕਹਿਣਾ ਵਾ, ਤੁਹਾਡੇ ਤੋਂ ਛੋਟਾ ਸਾਰਿਆਂ ਤੋਂ। ਇਹ ਗੀਤ ਕਿਉਂਕਿ ਸਟੇਜ ਤੇ ਜੀ ਜੂ ਲੱਗ ਜਾਂਦਾ। ਮੈਂ ਇੱਕ ਬੀਬਾ ਜੀ ਨਾਲ ਵੀ ਗੀਤ ਗਾਉਣੇ ਸੀ, ਪਰ ਟਾਈਮ ਘੱਟ ਆ। ਇੱਕ ਪਹਿਲਾਂ ਵੀ ਕੋਈ ਬੰਦਾ ਕਿਸੇ ਨੂੰ ਉਜਾੜ ਕੇ ਵਸਿਆ ਤੇ ਯਾਰੋ ਕੀ ਵਸਿਆ, ਕੋਈ ਕਿਸੇ ਨੂੰ ਰਵਾ ਕੇ ਵਸਿਆ ਤੇ ਕੀ ਕਰੋ। ਅੱਧਾ ਸੁਣ। ਦ ਦ ਦ ਦ ਦ ਦ ਅਸਲੀ ਐਂ ਵੀ ਅਸੀਂ ਤਾਂ ਕਹਿੰਦੇ ਅੱਧਾ ਸੁਰ ਉੱਚਾ ਕਰ ਲਓ, ਇਹਨਾਂ ਸਾਰੀ ਸੈਟਿੰਗ ਕਰਨੀ ਹੁੰਦੀ ਆ, ਇਹਨਾਂ ਵਾਸਤੇ ਪ੍ਰੋਬਲਮ ਖੜੀ ਹੋ ਜਾਂਦੀ ਆ। ਮੈਂ ਪੇਸ਼ ਕਰਕੇ ਛੋਟਾ ਜਿਹਾ ਗੀਤ, ਉਸ ਤੋਂ ਬਾਅਦ ਦੋ ਦੁਕਾਨੇ, ਫਿਰ ਅਸੀਂ ਪਿਛਲੇ ਜਾਵਾਂਗੇ। ਮਾਤ ਨਾ ਡੇਹਲੋਂ ਤੋਂ ਵੀ ਤਸ਼ਰੀਫ ਲਿਆਏ ਨੇ, ਸਾਡਾ ਵੀਰ ਦਿਲਬਾਗ ਵੀ ਖੜਾ, ਸਾਰਿਆਂ ਦਾ ਬਾਬਾ। ਉਹ ਗੱਲ ਸੁਣੋ, ਕਿੰਨਾ ਚਿਰ ਗਾਉਣਾ? ਇੱਕ ਚੰਗਾ ਇਹ ਹਾਰ ਨਹੀਂ ਇਹਨਾਂ ਨੇ ਮੰਗਾਈ। ਕਈ ਵਾਰ ਹੁੰਦਾ ਹਾਰ ਉਹੀ ਹਾਰ ਹੁੰਦੇ ਆ, ਉਹੀ ਚੱਕ ਕੇ ਦੂਜੇ ਤੇ ਪਾਉਣੇ ਹੁੰਦੇ ਆ। ਫਿਰ ਕਹੇਗਾ ਉਹ ਲਾਹ ਲਾਹ ਸਾਲਿਆ, ਇੱਕ ਹੋਰ ਆ ਗਿਆ, ਉਹਦੇ ਖਿੱਚ ਕੇ ਲਾਹ ਲੈਂਦੇ ਆ। ਚੰਗਾ ਹਾਰ ਵਾਲਾ ਕੰਮ ਨਹੀਂ ਹੈਗਾ। ਕੋਈ ਕਿਸੇ ਨੂੰ ਕੋਈ ਕਿਸੇ ਨੂੰ ਉਜਾੜ ਕੇ ਜੇ ਵਸਿਆ ਤੇ ਫਿਰ ਯਾਰੋ ਕੀ ਵਸਿਆ। ਜੇ ਕੋਈ ਕਿਸੇ ਨੂੰ ਜੇ ਕੋਈ ਕਿਸੇ ਨੂੰ ਉਜਾੜ ਕੇ ਜੇ ਵਸਿਆ ਤੇ ਫਿਰ ਯਾਰੋ ਕੀ ਵਸੇਗਾ। ਬੰਦਾ ਕਿਸੇ ਨੂੰ ਰਵਾ ਕੇ ਆਪ ਹੱਸਿਆ ਤੇ ਫਿਰ ਯਾਰੋ
ਕੀ ਹੱਸਿਆ,
ਜੇ ਬੰਦਾ ਕਿਸੇ ਨੂੰ ਰਵਾ ਕੇ ਆਪ ਹੱਸਿਆ ਤੇ ਫਿਰ
ਫੇਰ ਯਾਰੋ ਕੀ ਵਸਿਆ।
ਕੋਈ ਕਿਸੇ ਨੂੰ ਉਜਾੜ ਕੇ ਜੇ ਵਸਿਆ ਤੇ ਫਿਰ ਯਾਰੋ ਕੀ ਵਸਿਆ। ਕੋਈ ਕਿਸੇ ਨੂੰ ਉਜਾੜ ਕੇ ਜੇ ਵਸਿਆ ਤੇ ਫਿਰ ਯਾਰੋ ਕੀ ਵਸਿਆ। ਉਹ ਬੰਦਾ ਕਿਸੇ ਨੂੰ ਰਵਾ ਕੇ ਆਪ ਹੱਸਿਆ
ਫੇਰ ਯਾਰੋ ਕੀ ਹੱਸਿਆ,
ਬੰਦਾ ਕਿਸੇ ਨੂੰ ਉਜਾੜ ਕੇ ਜੇ ਵਸਿਆ
ਫੇਰ ਯਾਰੋ ਕੀ ਹੱਸਿਆ,
ਉਹ ਬੰਦਾ ਕਿਸੇ ਨੂੰ ਰਵਾ ਕੇ ਆਪ ਹੱਸਿਆ ਫਿਰ ਯਾਰੋ ਕੀ ਹੱਸਿਆ, ਤੇ ਫਿਰ ਯਾਰੋ ਕੀ ਹੱਸਿਆ।
ਹੱਸਿਆ,
ਲੁੱਟ ਦੇ ਰੁਪਈਏ ਵਿੱਚੋਂ ਕਰੀ ਜਾਂਦੇ ਪੁੰਨ ਕਈ, ਲੁੱਟ ਦੇ ਰੁਪਈਏ ਵਿੱਚੋਂ ਕਰੀ ਜਾਂਦੇ ਪੁੰਨ ਕਈ, ਲੁੱਟ ਦੇ ਰੁਪਈਏ ਵਿੱਚੋਂ ਕਰੀ ਜਾਂਦੇ ਗੁੰਮ ਕਈ, ਧਾਨ ਦੇ ਆਟੇ ਵਿੱਚ ਪਾਪ ਰਹੇ ਗੁਣ ਕਈ। ਲੁੱਟ ਦੇ ਰੁਪਈਏ ਵਿੱਚੋਂ ਕਰੀ ਜਾਂਦੇ ਗੁਣ ਕਈ, ਧਾਨ ਦੇ ਆਟੇ ਦੇ ਵਿੱਚ ਪੁੰਨ ਰਹੇ ਗੁਣ ਕਈ। ਠੱਗੀ ਮਾਰ ਕੇ ਰੁਪਈਆ ਕਿਸੇ ਵਟਿਆ ਫੇਰ ਯਾਰੋ ਕੀ ਵਟਿਆ। ਬੰਦਾ ਕਿਸੇ ਨੂੰ ਰਵਾ ਕੇ ਆਪ ਹੱਸਿਆ
ਫੇਰ ਯਾਰੋ ਕੀ ਹੱਸਿਆ,
ਤੇ ਬੰਦਾ ਕਿਸੇ ਨੂੰ ਰਵਾ ਕੇ ਆਪ ਹੱਸਿਆ
ਫੇਰ ਯਾਰੋ ਕੀ ਹੱਸਿਆ,
ਤੇ ਫੇਰ ਯਾਰੋ ਕੀ ਹੱਸਿਆ।
ਸੱਚ ਹੀ ਬਣਾਈ ਜਾਂਦੇ ਸ਼ਰੇਆਮ ਝੂਠ ਨੂੰ, ਸੱਚ ਹੀ ਬਣਾਈ ਜਾਂਦੇ ਸ਼ਰੇਆਮ ਝੂਠ ਨੂੰ, ਰੇਤੇ ਦੀ ਥਾਂ ਪਾਣੀ 'ਚ ਬਿਠਾਈ ਜਾਂਦੇ ਊਠ ਨੂੰ, ਰੇਤੇ ਦੀ ਥਾਂ ਪਾਣੀ 'ਚ ਬਿਠਾਈ ਜਾਂਦੇ ਊਠ ਨੂੰ, ਸੱਚ ਹੀ ਬਣਾਈ ਜਾਂਦੇ ਸ਼ਰੇਆਮ ਝੂਠ ਨੂੰ, ਰੇਤੇ ਦੀ ਥਾਂ ਪਾਣੀ 'ਚ ਬਿਠਾਈ ਜਾਂਦੇ ਊਠ ਨੂੰ। ਠੱਗੀ ਮਾਰ ਕੇ ਰੁਪਈਆ ਕਿਸੇ ਵੱਟਿਆ, ਫੇਰ ਯਾਰੋ ਕੀ ਵਟਿਆ। ਬੰਦਾ ਕਿਸੇ ਨੂੰ ਰਵਾ ਕੇ ਆਪ ਹੱਸਿਆ, ਫੇਰ ਯਾਰੋ
ਯਾਰ ਕੀ ਹੱਸਿਆ,
ਬੰਦਾ ਕਿਸੇ ਨੂੰ ਰਵਾ ਕੇ ਆਪ ਹੱਸਿਆ, ਫੇਰ ਯਾਰੋ
ਯਾਰ ਕੀ ਹੱਸਿਆ,
ਤੇ ਫੇਰ ਯਾਰੋ ਕੀ ਹੱਸਿਆ। ਭਾਵੇਂ ਉਹ ਗਦਾਫੀ ਤੇ ਭਾਵੇਂ ਉਹ ਸਦਾਮ ਸੀ, ਭਾਵੇਂ ਉਹ ਗਦਾਫੀ ਭਾਵੇਂ ਆਏ ਉਹ ਸਦਾਮ ਸੀ, ਮਗਰੋਂ ਬਚਾਉਂਦੇ ਰਹੇ ਲੁੱਟ ਲੁੱਟ ਜਾਨ ਸੀ, ਮਗਰੋਂ ਬਚਾਉਂਦੇ ਰਹੇ ਲੁੱਕ ਲੁੱਕ ਜਾਨ ਸੀ। ਭਾਵੇਂ ਉਹ ਗਦਾਫੀ ਭਾਵੇਂ ਭਾਵੇਂ ਉਹ ਸਦਾਮ ਸੀ। ਗਦਾਫੀ, ਜਨਰਲ ਗਦਾਫੀ ਤੇ ਸਦਾਮ ਸਭ ਤੋਂ ਵੱਡੇ ਡਿਕਟੇਟਰ ਹੋਏ ਨੇ, ਪਰ ਆਖਰ ਉਹ ਵੀ ਜਾਨ ਲੁਕਾਉਂਦੇ ਫਿਰਦੇ ਸੀ। ਇਸ ਕਰਕੇ ਕਿਸੇ ਨੂੰ ਤੰਗ ਨਹੀਂ ਕਰਨਾ ਚਾਹੀਦਾ, ਪਿਆਰ ਮੁਹੱਬਤ ਰਹਿਣਾ ਚਾਹੀਦਾ। ਭਾਵੇਂ ਉਹ ਗਦਾਫੀ ਤੇ ਭਾਵੇਂ ਉਹ ਸਦਾਮ ਸੀ, ਮਗਰੋਂ ਬਚਾਉਂਦੇ ਰਹੇ ਲੁੱਕ ਲੁੱਕ ਜਾਨ ਸੀ, ਮਗਰੋਂ ਬਚਾਉਂਦੇ ਰਹੇ ਲੁੱਕ ਲੁੱਕ ਜਾਨ ਸੀ। ਪੂਰਾ ਹਾਰ ਕੇ ਸੰਦੀਲੇ ਸੱਚ ਦੱਸਿਆ, ਪੂਰਾ ਹਾਰ ਕੇ ਸੰਦੀਲੇ ਸੱਚ ਦੱਸਿਆ, ਹਾਰ ਕੇ ਸੰਦੀਲੇ ਸੱਚ ਦੱਸਿਆ, ਫੇਰ ਯਾਰੋ ਕੀ ਦੱਸਿਆ। ਬੰਦਾ ਕਿਸੇ ਨੂੰ ਰਵਾ ਕੇ ਆਪ ਹੱਸਿਆ, ਫੇਰ ਯਾਰੋ ਕੀ ਹੱਸਿਆ। ਬੰਦਾ ਕਿਸੇ ਨੂੰ ਰਵਾ ਕੇ ਆਪ ਹੱਸਿਆ, ਕੀ ਯਾਰੋ ਕੀ ਹੱਸਿਆ। ਬੰਦਾ ਕਿਸੇ ਨੂੰ ਉਜਾੜ ਕੇ ਜੇ ਵਸਿਆ ਤੇ ਫੇਰ ਯਾਰੋ,
ਕੀ ਵਸਿਆ,
ਜੇ ਬੰਦਾ ਕਿਸੇ ਨੂੰ ਉਜਾੜ ਕੇ ਜੇ ਵਸਿਆ ਤੇ ਫੇਰ ਯਾਰੋ ਕੀ
ਵਸਿਆ,
ਬੰਦਾ ਕਿਸੇ ਨੂੰ ਉਜਾੜ ਕੇ ਜੇ ਵਸਿਆ ਫੇਰ ਯਾਰੋ ਕੀ ਵਸਿਆ, ਤੇ ਫਿਰ ਯਾਰੋ ਕੀ ਵਸਿਆ, ਤੇ ਫਿਰ ਯਾਰੋ ਕੀ ਵਸਿਆ।
ਮੈਂ ਚੜ੍ਹਦੇ ਸੂਰਜ ਢਲਦੇ ਵੇਖੇ, ਮੈਂ ਚੜ੍ਹਦੇ ਸੂਰਜ ਢਲਦੇ ਦੇਖੇ, ਬੁਝਦੇ ਦੀਵੇ ਜਲਦੇ ਦੇਖੇ, ਬੁਝਦੇ ਦੀਵੇ ਜਲਦੇ ਦੇਖੇ। ਜਿਨ੍ਹਾਂ ਉੱਤੇ ਰਹਿਮਤ ਰੱਬ ਦੀ, ਮੈਂ ਪਾਣੀ ਉੱਤੇ ਚੱਲਦੇ ਵੇਖੇ। ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤੇ ਪੱਥਰ ਗਲਦੇ ਵੇਖੇ। ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤੇ ਪੱਥਰ ਗਲਦੇ ਦੇਖੇ। ਉਹ ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਮੈਂ ਉਹ ਵੀ ਪੁੱਤਰ ਪਲਦੇ ਵੇਖੇ। ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਮੈਂ ਉਹ ਵੀ ਪੁੱਤਰ ਪਲਦੇ ਦੇਖੇ। ਜਿਹੜੇ ਉਹਦਾ ਨਾਮ ਨਹੀਂ ਲੈਂਦੇ, ਜਿਹੜੇ ਉਹਦਾ ਨਾਮ ਨਹੀਂ ਲੈਂਦੇ, ਖਾਲੀ ਹੱਥ ਮੈਂ ਮਰਦੇ ਵੇਖੇ। ਜਿਹੜੇ ਉਹਦਾ ਨਾਮ ਨਹੀਂ ਲੈਂਦੇ, ਖਾਲੀ ਹੱਥ ਮੈਂ ਮਰਦੇ ਦੇਖੇ। ਖਾਲੀ ਨੰਗੇ ਪੈਰੀ, ਨੰਗੇ ਪੈਰੀ ਫਿਰਦੇ ਲੋਕੀ, ਨੰਗੇ ਪੈਰੀ ਫਿਰਦੇ ਲੋਕੀ, ਸਿਰ ਦੇ ਉੱਤੇ ਭਾਲਣ ਛਾਵਾਂ। ਉਹ ਮੈਨੂੰ ਉਹਨੇ ਸਭ ਕੁਝ ਦਿੱਤਾ, ਮੈਂ ਕਿਉਂ ਨਾ ਉਹਦਾ ਸ਼ੁਕਰ ਮਨਾਵਾਂ। ਭਾਵੇਂ ਉਹ ਕਿਤਾਬੀ ਉਹ ਭਾਵੇਂ ਉਹ ਸਦਾਮ ਸੀ, ਮਗਰੋਂ ਲੁਕਾਉਂਦੇ ਰਹੇ ਲੁੱਕ ਲੁੱਕ ਜਾਨ ਸੀ, ਮਗਰੋਂ ਬਚਾਉਂਦੇ ਰਹੇ ਲੁੱਕ ਲੁੱਕ ਜਾਨ ਸੀ। ਠੱਗੀ ਮਾਰ ਕੇ ਖਾ ਹਾਰ ਕੇ ਸੁਨੀਲੇ ਸੱਚ ਦੱਸਿਆ, ਫਿਰ ਯਾਰੋ ਕੀ ਦੱਸਿਆ। ਬੰਦਾ ਕਿਸੇ ਨੂੰ ਉਜਾੜ ਕੇ ਜੇ ਵਸਿਆ ਤੇ ਫਿਰ ਯਾਰੋ
ਯਾਰੋ ਕੀ ਵਸਿਆ,
ਕੋਈ ਕਿਸੇ ਨੂੰ ਰਵਾ ਕੇ ਆਪ ਹੱਸਿਆ, ਫਿਰ ਯਾਰੋ ਕੀ ਹੱਸਿਆ। ਜੇ ਕੋਈ ਕਿਸੇ ਨੂੰ ਰਵਾ ਕੇ ਆਪ ਹੱਸਿਆ, ਫਿਰ ਯਾਰੋ ਕੀ ਹੱਸਿਆ, ਤੇ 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 ਫਿਰ ਯਾਰੋ ਕੀ ਹੱਸਿਆ।
ਇੱਥੇ ਰੱਖ।